ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Mausam Punjab Da weather channel ਦੇ ਵਿੱਚ ਤੁਹਾਡਾ ਸਵਾਗਤ ਹੈ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਮੌਸਮ ਦੇ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਸ ਦੇ ਵਿੱਚ ਆਪਾਂ ਗੱਲ ਕਰਾਂਗੇ ਆਉਣ ਵਾਲੇ 24 ਘੰਟੇ ਦੇ ਪੰਜਾਬ ਦੇ ਮੌਸਮ ਦੀ ਅਤੇ ਅਗਲੇ 3 ਦਿਨ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਮੌਸਮ ਆ ਜਿਹੜਾ ਉਹ ਕੀ ਕਰਵਟ ਲੈਣ ਵਾਲਾ। ਕੱਲ 18 ਅਗਸਤ 2025 ਨੂੰ ਪੰਜਾਬ ਦਾ ਮੌਸਮ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਰਹੂਗਾ। ਜਿਹੜੀ ਪਿਛਲੇ ਕਾਫੀ ਸਮੇਂ ਤੋਂ ਦੱਖਣੀ ਪੰਜਾਬ ਦੇ ਵਿੱਚ ਗਰਮੀ ਤੇ ਹੁਮਸ ਆ ਜਿਹੜੀ ਉਹ ਵਧੀ ਹੋਈ ਆ, ਕੀ ਉਹ ਤੋਂ ਕੋਈ ਨਿਜਾਤ ਮਿਲੂਗੀ? ਹੜ੍ਹਾਂ ਦੇ ਜਿਹੜੇ ਖੇਤਰ ਪ੍ਰਭਾਵਿਤ ਆ ਉਹਨਾਂ ਦੀ ਸਥਿਤੀ ਕਿਸ ਤਰ੍ਹਾਂ ਦੀ ਹੈ, ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਪਿਛਲੇ 24 ਘੰਟੇ ਦੀ ਗੱਲ ਕਰ ਲੈਂਦੇ ਹਾਂ। ਪਿਛਲੇ 24 ਘੰਟੇ ਦੇ ਵਿੱਚ ਕੱਲ੍ਹ ਕੁਝ ਖੇਤਰਾਂ ਦੇ ਵਿੱਚ ਹਲਕੀ ਫੁਲਕੀ ਵਰਖਾ ਹੋਈ ਆ, ਲੇਕਿਨ ਅੱਜ ਜ਼ਿਆਦਾਤਰ ਭਾਗਾਂ ਦੇ ਪੰਜਾਬ ਦੇ ਵਿੱਚ, ਜਿਹਦੇ ਵਿੱਚ ਅੰਮ੍ਰਿਤਸਰ, ਤਰਨਤਾਰਨ ਦੇ ਕੁਝ ਭਾਗ, ਹੁਸ਼ਿਆਰਪੁਰ ਦੇ ਕੁਝ ਭਾਗ, ਇਸੇ ਤਰ੍ਹਾਂ ਗੁਰਦਾਸਪੁਰ, ਪਠਾਨਕੋਟ, ਇਹਨਾਂ ਏਰੀਆ ਦੇ ਵਿੱਚ ਗਰਜ ਚਮਕ ਦੇ ਨਾਲ ਤੇਜ਼ ਵਰਖਾ ਹੋਈ ਆ। ਇੱਧਰੋਂ ਪਟਿਆਲੇ ਦੇ ਕੁਝ ਭਾਗ ਹੋ ਗਏ, ਚੰਡੀਗੜ੍ਹ, ਮੋਹਾਲੀ ਹੋ ਗਿਆ, ਖਰੜ, ਮੋਰਿੰਡਾ ਹੋ ਗਿਆ ਤੇ ਨਾਲ ਲੱਗਦੇ ਹਰਿਆਣੇ ਦੇ ਕਈ ਭਾਗਾਂ ਦੇ ਵਿੱਚ ਵਰਖਾ ਜਿਹੜੀ ਉਹ ਦਰਜ ਕੀਤੀ ਗਈ ਆ। ਹਵਾਵਾਂ ਦੀ ਦਿਸ਼ਾ ਦੀ ਗੱਲ ਕਰੀਏ ਤਾਂ ਹਵਾਵਾਂ ਇਸ ਵਕਤ ਪੰਜਾਬ ਦੇ ਵਿੱਚ ਪੂਰੀ ਤੇਜ਼ੀ ਦੇ ਨਾਲ ਪੂਰਬ ਦੀਆਂ ਚੱਲ ਰਹੀਆਂ ਨੇ। ਉਹਦਾ ਕਾਰਨ ਕੀ ਆ? ਕਾਰਨ ਆ ਦੋ ਜ਼ਬਰਦਸਤ ਸਿਸਟਮ ਜਿਹੜੇ ਕਿ ਦੇਸ਼ ਦੇ ਵਿੱਚ ਬਣੇ ਹੋਏ ਆ। ਇੱਕ ਤਾਂ ਮੱਧ ਪ੍ਰਦੇਸ਼ ਦੇ ਉੱਤੇ ਲੋ ਪ੍ਰੈਸ਼ਰ ਏਰੀਆ ਬਣਿਆ ਹੋਇਆ, ਜਿਹੜਾ ਕਿ ਪਹਿਲਾਂ ਉਤਪੰਨ ਹੋਇਆ ਸੀ 14 ਤਰੀਕ ਨੂੰ। ਦੂਸਰਾ ਜਿਹੜਾ ਉਹ ਅੱਜ 17 ਤਰੀਕ ਨੂੰ ਹੀ ਬੰਗਾਲ ਦੀ ਖਾੜੀ ਦੇ ਵਿੱਚ ਇੱਕ ਨਵਾਂ ਲੋ ਪ੍ਰੈਸ਼ਰ ਏਰੀਆ ਬਣ ਗਿਆ, ਜਿਹਨੇ ਕਿ 19 ਤਰੀਕ ਨੂੰ ਬਣਨਾ ਸੀ। ਉਹਦਾ ਕਾਰਨ ਹੈਗਾ MJO, ਜਿਹਦੇ ਕਰਕੇ ਤੁਹਾਨੂੰ ਆਪਾਂ ਪਹਿਲਾਂ ਵੀ ਦੱਸਿਆ ਸੀ ਵੀ MJO ਜਦੋਂ ਭਾਰਤ ਦੇ ਸਮੁੰਦਰੀ ਖੇਤਰ ਵਿੱਚ ਪਹੁੰਚਦਾ ਤਾਂ ਉਹਦੇ ਨਾਲ ਸਿਸਟਮ ਬਹੁਤ ਜ਼ਬਰਦਸਤ ਤਰੀਕੇ ਨਾਲ ਬਣਦੇ ਆ ਤੇ ਮੌਨਸੂਨ ਬਹੁਤ ਜ਼ਿਆਦਾ ਐਕਟਿਵ ਹੋ ਜਾਂਦੀ ਆ ਤੇ ਬਹੁਤ ਸਾਰੇ ਸਥਾਨਾਂ 'ਤੇ ਦਰਮਿਆਨੀ ਤੋਂ ਭਾਰੀ ਵਰਖਾ ਦਿੰਦੀ ਆ। ਤੀਸਰਾ ਸਿਸਟਮ ਅਰਬ ਸਾਗਰ ਦੇ ਵਿੱਚ ਬਣਿਆ ਹੋਇਆ ਚੱਕਰਵਾਤ ਦੇ ਰੂਪ ਦੇ ਵਿੱਚ। ਚੌਥਾ ਸਿਸਟਮ ਆਪਣੇ ਪੰਜਾਬ ਦੇ ਉੱਤੇ ਇੱਕ ਚੱਕਰਵਾਤ ਬਣਿਆ ਹੋਇਆ ਤੇ ਪੰਜਵਾਂ ਸਿਸਟਮ ਆ ਜਿਹੜਾ ਉਹ ਪਾਕਿਸਤਾਨ ਦੇ ਭਾਗਾਂ ਦੇ ਉੱਤੇ ਵੈਸਟਰਨ ਡਿਸਟਰਬੈਂਸ ਦੇ ਰੂਪ ਦੇ ਵਿੱਚ ਜਿਹੜਾ ਚੱਕਰਵਾਤ ਆ ਉਹ ਬਣਿਆ ਹੋਇਆ। ਹੁਣ ਆਪਾਂ ਗੱਲ ਕਰੀਏ ਆਉਣ ਵਾਲੇ 24 ਘੰਟੇ ਦੇ ਪੰਜਾਬ ਦੇ ਮੌਸਮ ਦੀ। ਆਉਣ ਵਾਲੇ 24 ਘੰਟੇ ਦੇ ਵਿੱਚ ਪੰਜਾਬ ਦੇ ਬਹੁਤ ਸਾਰੇ ਖੇਤਰਾਂ ਦੇ ਵਿੱਚ ਹਲਕੀ ਤੋਂ ਦਰਮਿਆਨੀ ਵਰਖਾ ਹੋ ਸਕਦੀ ਆ ਤੇ ਕਈ ਖੇਤਰ ਇੱਦਾਂ ਦੇ ਹੋਣਗੇ ਜਿਨ੍ਹਾਂ ਦੇ ਵਿੱਚ ਦਰਮਿਆਨੀ ਤੋਂ ਭਾਰੀ ਵਰਖਾ ਹੋਊਗੀ। ਸਭ ਤੋਂ ਪਹਿਲਾਂ ਆਪਾਂ ਦਰਮਿਆਨੀ ਤੋਂ ਭਾਰੀ ਵਰਖਾ ਵਾਲੇ ਖੇਤਰ ਦੱਸਾਂਗੇ। ਦਰਮਿਆਨੀ ਤੋਂ ਭਾਰੀ ਵਰਖਾ ਜਿਹੜੀ ਉਹ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਹੁਸ਼ਿਆਰਪੁਰ, ਜਲੰਧਰ, ਲੁਧਿਆਣਾ, ਮੋਗਾ ਦੇ ਕੁਝ ਭਾਗ, ਮਲੇਰਕੋਟਲਾ ਤੇ ਨਾਲ ਲੱਗਦੇ ਮੋਹਾਲੀ, ਚੰਡੀਗੜ੍ਹ ਦੇ ਕੁਝ ਭਾਗ ਸ਼ਾਮਲ ਹੋ ਸਕਦੇ ਆ, ਜਿਨ੍ਹਾਂ ਦੇ ਵਿੱਚ ਦਰਮਿਆਨੀ ਤੋਂ ਭਾਰੀ ਵਰਖਾ ਹੋ ਸਕਦੀ ਆ। ਬਾਕੀ ਕਪੂਰਥਲਾ, ਨਵਾਂਸ਼ਹਿਰ, ਰੋਪੜ, ਨੰਗਲ ਤੇ ਨਾਲ ਲੱਗਦੇ ਏਰੀਆ, ਇਹਨਾਂ ਦੇ ਵਿੱਚ ਵੀ ਥੋੜ੍ਹੀ ਤੇਜ਼ ਵਰਖਾ ਹੋਣ ਦੀ ਸੰਭਾਵਨਾ। ਸੰਗਰੂਰ, ਬਰਨਾਲਾ, ਬਠਿੰਡਾ, ਮਾਨਸਾ, ਮੁਕਤਸਰ, ਮਲੋਟ, ਅਬੋਹਰ, ਫਾਜ਼ਿਲਕਾ, ਫਰੀਦਕੋਟ, ਤੇ ਇੱਧਰਲੇ ਪਾਸਿਓਂ ਨਾਲ ਲੱਗਦੇ ਮੋਗੇ ਦੇ ਕੁਝ ਖੇਤਰ ਆ ਜਿਹੜੇ ਫਰੀਦਕੋਟ ਫਿਰੋਜ਼ਪੁਰ ਨਾਲ ਲੱਗਦੇ ਆ, ਉਹਨਾਂ 'ਚ ਹਲਕੀ ਤੋਂ ਦਰਮਿਆਨੀ ਵਰਖਾ ਹੋਣ ਦੀ ਸੰਭਾਵਨਾ। ਮੋਗੇ ਦੇ ਕੁਝ ਜਿਹੜੇ ਲੁਧਿਆਣੇ ਦੇ ਨਾਲ ਭਾਗ ਲੱਗਦੇ ਆ, ਨਾਲ ਲੱਗਦੇ ਖੇਤਰਾਂ ਦੇ ਵਿੱਚ ਦਰਮਿਆਨੀ ਤੋਂ ਭਾਰੀ ਵਰਖਾ ਹੋ ਸਕਦੀ ਆ। ਕੱਲ੍ਹ ਨੂੰ ਜ਼ਬਰਦਸਤ ਤਰੀਕੇ ਨਾਲ ਝੁੱਟੀਆਂ ਲੱਗ ਸਕਦੀਆਂ ਮੀਂਹ ਦੀਆਂ, ਜਿਹੜੀਆਂ ਕਿ ਸਵੇਰ ਦੇ ਸਮੇਂ ਹੀ ਸ਼ੁਰੂ ਹੋ ਜਾਣਗੀਆਂ। ਕੁਝ ਖੇਤਰਾਂ ਦੇ ਵਿੱਚ ਸਵੇਰੇ ਸਵੇਰੇ ਜ਼ਬਰਦਸਤ ਵਰਖਾ ਹੋਊਗੀ, ਕੁਝ ਖੇਤਰਾਂ ਦੇ ਵਿੱਚ ਦੁਪਹਿਰ ਤੋਂ ਬਾਅਦ। ਇਸ ਤੋਂ ਬਿਨਾਂ ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼ ਤੇ ਉੱਤਰਾਖੰਡ, ਇਹਨਾਂ ਤਿੰਨਾਂ ਖੇਤਰਾਂ ਦੇ ਵਿੱਚ ਹੀ ਵੈਸਟਰਨ ਡਿਸਟਰਬੈਂਸ ਕਰਕੇ ਦਰਮਿਆਨੀ ਤੋਂ ਭਾਰੀ ਵਰਖਾ ਹੋਣ ਦੀ ਸੰਭਾਵਨਾ। ਜੰਮੂ ਦੇ ਵਿੱਚ ਜੇਕਰ ਭਾਰੀ ਵਰਖਾ ਹੁੰਦੀ ਆ ਕੱਲ੍ਹ, ਤਾਂ ਰਾਵੀ ਦਰਿਆ ਦੇ ਪਾਣੀ ਦੇ ਪੱਧਰ ਵਿੱਚ ਹੋਰ ਵਾਧਾ ਹੋ ਸਕਦਾ। ਜਿਸ ਤਰ੍ਹਾਂ ਪ੍ਰਸ਼ਾਸਨ ਨੇ ਅੱਜ ਅਲਰਟ ਜਾਰੀ ਕੀਤਾ, ਅੱਗੇ ਵੀ ਅਲਰਟ ਆ ਜਿਹੜਾ ਉਹ ਜਾਰੀ ਕੀਤਾ ਜਾ ਸਕਦਾ। ਸੁਚੇਤ ਰਹਿਣਾ ਚਾਹੀਦਾ ਲੋਕਾਂ ਨੂੰ। ਰਾਵੀ, ਇਸ ਤੋਂ ਬਿਨਾਂ ਬਿਆਸ ਤੇ ਸਤਲੁਜ ਦੇ ਵਿੱਚ ਵੀ ਪਾਣੀ ਦਾ ਪੱਧਰ ਪਹਿਲਾਂ ਹੀ ਜ਼ਿਆਦਾ ਵੱਧ ਚੁੱਕਾ, ਜਿਹਦੇ ਕਰਕੇ ਫਾਜ਼ਿਲਕਾ ਦੇ ਵਿੱਚ ਬਹੁਤ ਵੱਡਾ ਹੜ੍ਹ ਦੀ ਸਥਿਤੀ ਹੈ ਜਿਹੜੀ ਉਹ ਬਣ ਚੁੱਕੀ ਆ। ਬਾਕੀ ਗੱਲ ਕਰੀਏ ਆਪਾਂ ਹਰਿਆਣਾ, ਦਿੱਲੀ ਦੀ, ਹਰਿਆਣੇ ਤੇ ਦਿੱਲੀ ਅਤੇ ਰਾਜਸਥਾਨ ਦੇ ਕੁਝ ਭਾਗਾਂ ਦੇ ਵਿੱਚ ਵੀ ਗਰਜ ਚਮਕ ਦੇ ਨਾਲ ਹਲਕੀ ਤੋਂ ਦਰਮਿਆਨੀ ਵਰਖਾ ਹੋ ਸਕਦੀ ਆ। ਬਾਕੀ ਦੇਸ਼ ਦੇ ਅਲੱਗ-ਅਲੱਗ ਸਥਾਨਾਂ ਤੇ ਮਹਾਰਾਸ਼ਟਰ, ਮੱਧ ਪ੍ਰਦੇਸ਼, ਗੁਜਰਾਤ, ਦੱਖਣੀ ਰਾਜਸਥਾਨ ਦੇ ਵਿੱਚ ਦਰਮਿਆਨੀ ਤੋਂ ਭਾਰੀ ਵਰਖਾ ਹੋਣ ਦੀ ਸੰਭਾਵਨਾ ਪਹਿਲਾਂ ਹੀ ਬਣੀ ਹੋਈ ਆ। ਜਿਹੜੇ ਜਿਹੜੇ ਵੀਰ ਆਪਣੇ ਪੇਜ ਤੇ ਚੈਨਲ ਤੇ ਨਵੇਂ ਆ, ਉਹ ਆਪਣੇ ਪੇਜ ਅਤੇ ਚੈਨਲ ਨੂੰ ਫੋਲੋ ਵੀ ਕਰ ਲਿਓ, ਸਬਸਕ੍ਰਾਈਬ ਵੀ ਕਰ ਲਿਓ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਵੀ ਕਰਿਓ, ਕਮੈਂਟ ਵੀ ਕਰਿਓ ਤੇ ਜ਼ਿਆਦਾ ਤੋਂ ਜ਼ਿਆਦਾ ਗਰੁੱਪਾਂ ਦੇ ਵਿੱਚ ਸ਼ੇਅਰ ਕਰਿਓ ਤਾਂ ਜੋ ਸਹੀ ਜਾਣਕਾਰੀ ਹੈ ਜਿਹੜੀ ਉਹ ਲੋਕਾਂ ਤੱਕ ਪਹੁੰਚ ਸਕੇ। ਹੁਣ ਆਪਾਂ ਅਗਲੇ 3 ਦਿਨ ਦੇ ਮੌਸਮ ਦੀ ਗੱਲ ਕਰਦੇ ਹਾਂ। ਜੇਕਰ ਆਪਾਂ ਗੱਲ ਕਰੀਏ ਆਉਣ ਵਾਲੇ 24 ਘੰਟੇ ਦੀ, ਆਉਣ ਵਾਲੇ 24 ਘੰਟੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੈਸਟਰਨ ਡਿਸਟਰਬੈਂਸ ਕਰਕੇ ਪਾਕਿਸਤਾਨ ਦੇ ਜ਼ਿਆਦਾਤਰ ਭਾਗ ਜੰਮੂ, ਹਿਮਾਚਲ, ਉੱਤਰਾਖੰਡ, ਇਹਨਾਂ 'ਚ ਗਰਜ ਚਮਕ ਦੇ ਨਾਲ ਤੇਜ਼ ਵਰਖਾ ਹੋਣੀ ਆ। ਪੰਜਾਬ ਦੇ ਵਿੱਚ ਵੀ ਅੱਜ ਰਾਤ ਨੂੰ ਕਈ ਖੇਤਰਾਂ ਦੇ ਵਿੱਚ ਵਰਖਾ ਹੋਣ ਦੀ ਸੰਭਾਵਨਾ, ਲੇਕਿਨ ਜ਼ਿਆਦਾ ਵਰਖਾ ਕੱਲ੍ਹ ਤੜਕਸਾਰ ਹੋਣ ਦੀ ਸੰਭਾਵਨਾ। ਜਿਹੜੇ ਜਿਹੜੇ ਖੇਤਰ ਆਪਾਂ ਦੱਸਿਆ ਉਹਨਾਂ 'ਚ ਦਰਮਿਆਨੀ ਤੋਂ ਭਾਰੀ ਵਰਖਾ ਹੋਊਗੀ। ਹਰਿਆਣੇ ਤੇ ਦਿੱਲੀ ਦੇ ਵੀ ਕੁਝ ਭਾਗਾਂ 'ਚ ਵਰਖਾ ਹੋਣ ਦੀ ਸੰਭਾਵਨਾ। ਬਾਕੀ ਜਿਹੜਾ ਸਾਰਾ ਮੌਨਸੂਨ ਐਕਟਿਵ ਆ ਉਹ ਰਹਿਣੀ ਆ ਮਹਾਰਾਸ਼ਟਰ, ਮੱਧ ਪ੍ਰਦੇਸ਼, ਗੁਜਰਾਤ ਤੇ ਨੀਚਲੇ ਜਿਹੜੇ ਦੱਖਣੀ ਭਾਰਤ ਦੇ ਇਲਾਕੇ ਆ, ਇਹਨਾਂ ਦੇ ਵਿੱਚ ਜ਼ਬਰਦਸਤ ਵਰਖਾ ਹੋਊਗੀ। ਉਸ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ ਆਉਣ ਵਾਲੇ 24 ਘੰਟੇ, ਯਾਨੀ ਕੱਲ੍ਹ ਦਿਨੇ ਜ਼ਬਰਦਸਤ ਤਰੀਕੇ ਨਾਲ ਪੰਜਾਬ, ਹਰਿਆਣਾ, ਪੱਛਮੀ ਉੱਤਰ ਪ੍ਰਦੇਸ਼, ਜੰਮੂ, ਹਿਮਾਚਲ, ਉੱਤਰਾਖੰਡ, ਇਹਨਾਂ 'ਚ ਗਰਜ ਚਮਕ ਦੇ ਨਾਲ ਤੇਜ਼ ਵਰਖਾ ਹੋ ਸਕਦੀ ਆ। ਬਾਕੀ ਗੋਆ, ਮਹਾਰਾਸ਼ਟਰ, ਮੱਧ ਪ੍ਰਦੇਸ਼ ਦੇ ਭਾਗਾਂ 'ਚ ਮੂਸਲਾਧਾਰ ਵਰਖਾ ਹੋਣ ਦੀ ਸੰਭਾਵਨਾ। ਉਸ ਤੋਂ ਬਾਅਦ 19 ਤਰੀਕ ਦੀ ਗੱਲ ਕਰੀਏ, 19 ਤਰੀਕ ਨੂੰ ਵੀ ਪੰਜਾਬ ਦੇ ਵਿੱਚ ਗਰਜ ਚਮਕ ਦੇ ਨਾਲ ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ, ਪੱਛਮੀ ਉੱਤਰ ਪ੍ਰਦੇਸ਼ ਵਿੱਚ ਗਰਜ ਚਮਕ ਦੇ ਨਾਲ ਹਲਕੀ ਤੋਂ ਦਰਮਿਆਨੀ ਵਰਖਾ ਦੀਆਂ ਸੰਭਾਵਨਾਵਾਂ ਬਰਕਰਾਰ ਨੇ। ਇਹ ਜਿਹੜਾ ਮੈਪ ਆਪਾਂ ਦੇਖ ਰਹੇ ਹਾਂ, ਇਹ ਚੇਂਜ ਵੀ ਹੋ ਸਕਦਾ, ਇਹਦੇ ਵਿੱਚ ਵਾਧਾ ਵੀ ਹੋ ਸਕਦਾ, ਘਾਟਾ ਵੀ ਹੋ ਸਕਦਾ। ਗੁਜਰਾਤ ਤੇ ਆਪਣੇ ਮੁੰਬਈ, ਇਸ ਤੋਂ ਬਿਨਾਂ ਗੋਆ, ਇਹਨਾਂ ਦੇ ਵਿੱਚ ਮੂਸਲਾਧਾਰ ਵਰਖਾ ਹੋ ਸਕਦੀ ਆ, ਹੜ੍ਹ ਵਰਗੀ ਸਥਿਤੀ ਬਣ ਸਕਦੀ ਆ। ਗੱਲ ਆਪਾਂ 20 ਤਰੀਕ ਦੀ ਕਰ ਲਈਏ। 20 ਤਰੀਕ ਤੇ 21 ਤਰੀਕ ਪੰਜਾਬ ਦੇ ਵਿੱਚ ਮੌਸਮ ਆ ਜਿਹੜਾ ਉਹ ਆਮ ਤੌਰ ਤੇ ਖੁਸ਼ਕ ਹੀ ਰਹੂਗਾ। ਨਿੱਕੀਆਂ ਮੋਟੀਆਂ ਕਾਰਵਾਈਆਂ ਹੋਣ ਦੀ ਸੰਭਾਵਨਾ, ਜ਼ਿਆਦਾ ਵਰਖਾ ਹੋਣ ਦੀ ਸੰਭਾਵਨਾ ਨਹੀਂ ਹੈ। ਜਿਹੜਾ ਅਗਲਾ ਸਿਸਟਮ ਆ ਉਹ ਉੱਤਰ ਭਾਰਤ ਵੱਲ ਨੂੰ ਅੱਗੇ ਵਧੂਗਾ ਤੇ ਪੰਜਾਬ ਦੇ ਵਿੱਚ 23 ਤਰੀਕ ਤੋਂ, 22 23 ਤਰੀਕ ਤੋਂ ਜ਼ਬਰਦਸਤ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਉਹ ਸ਼ੁਰੂ ਹੋਣਗੀਆਂ, ਜਿਹਦੇ ਵਿੱਚ ਪੰਜਾਬ, ਹਰਿਆਣਾ, ਉੱਤਰਾਖੰਡ, ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼ ਪ੍ਰਭਾਵਿਤ ਹੋਣਗੇ। ਉਹ ਗਤੀਆਂ ਵਿਧੀਆਂ ਜਿਹੜੀਆਂ ਉਹ 22 ਤਰੀਕ ਤੋਂ ਲੈ ਕੇ 25 26 ਤਰੀਕ ਤੱਕ ਚੱਲਣਗੀਆਂ, ਜਿਹਦੇ ਵਿੱਚ ਇੱਕ ਵੈਸਟਰਨ ਡਿਸਟਰਬੈਂਸ ਵੀ ਆਊਗਾ। ਉਹਦੇ ਬਾਰੇ ਆਪਾਂ ਆਉਣ ਵਾਲੇ ਸਮੇਂ 'ਚ ਅਪਡੇਟ ਦਿੰਦੇ ਰਹਾਂਗੇ, ਕਿੱਦਾਂ ਦਾ ਐਕਟਿਵ ਸਿਸਟਮ ਆ ਜਾਂ ਘੱਟ ਐਕਟਿਵ ਸਿਸਟਮ ਆ, ਉਹਦੇ ਬਾਰੇ ਸਾਰਾ ਕੁਝ ਤੁਹਾਨੂੰ ਦੱਸਾਂਗੇ। ਉਮੀਦ ਕਰਦੇ ਹਾਂ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊ। ਜੇਕਰ ਵਧੀਆ ਲੱਗੀ, ਇਹਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਪੇਜ ਨੂੰ ਫੋਲੋ ਕਰ ਲਿਓ। ਸਤਿ ਸ੍ਰੀ ਅਕਾਲ ਜੀ।